ਚਲੋ, ਕਹੀ ਤਾਂਹ ਚੱਕੀ ਦੀ ਹੁੰਦੀ, ਉੱਚੀ ਚੱਕ ਕੇ ਲਿਆ। ਲੈ ਕੇ ਆ ਉੱਚੀ ਚੱਕ ਕੇ ਕਹੀ। ਆ ਜਾਓ। ਇੱਧਰ ਵੇਖੋ, ਇੱਕ ਤਾਂ ਜਿਹੜਾ ਆਪਣੇ ਆਹ ਗੰਦ ਵੱਜਿਆ ਪਿਆ ਸਾਰਾ, ਤੁਸੀਂ ਇਹਦੀ ਕਰਨੀ ਸਫਾਈ, ਠੀਕ ਹੈ? ਤੇ ਪੈਰ ਤੇ ਕਹੀ ਨਹੀਂ ਮਰਾਉਣੀ, ਲੱਤਾਂ ਐਂ ਦੂਰ ਕਰਕੇ ਨਾ ਖੁੱਲ੍ਹੀਆਂ, ਫੇਰ ਕਹੀ ਚਲਾਉਣੀ ਆ, ਠੀਕ ਆ? ਤੇ ਚਲਾ ਕੇ ਵਿਖਾਓ ਪਹਿਲਾਂ ਕਿਵੇਂ ਚਲਾਏਗਾ। ਖੜ੍ਹ ਜਾ। ਲੈ ਚਲਾ। ਆਹ ਲੱਤਾਂ ਦੂਰ ਦੂਰ ਕਰਕੇ ਤੇ ਘਾਹ ਐਂ ਖਿੱਚ ਖਿੱਚ ਕੇ ਦੂਰ ਕਰੀ ਜਾਓ, ਚੰਗਾ। ਪ੍ਰੀਤ, ਇੱਧਰ ਨੇੜੇ ਜੋ ਖੜ੍ਹ। ਉਹ ਟੱਕੇ ਡੂੰਘੇ ਨਾ ਮਾਰ, ਉੱਚੀ ਉੱਚੀ ਘਾਹ ਹੀ ਪੱਟਣਾ ਕੱਲਾ। ਲੈ ਮੈਂ ਤੈਨੂੰ ਪੱਟ ਕੇ ਦੱਸ ਦੇਣਾ ਕਿਵੇਂ ਪੱਟਣਾ ਹੁੰਦਾ। ਫਿਰ ਫੜੀ ਆ ਪ੍ਰੀਤ।
ਆਂਦਾ ਸਾਨੂੰ।
ਇੱਕ ਵਾਰੀ ਦੱਸ ਦੇਣਾ ਤੈਨੂੰ। ਆਹ ਕੀੜੇ ਨਹੀਂ ਮਰਨ ਦੇਣੇ। ਆਹ ਘਾਹ ਨੂੰ ਐ ਮਾਰਨਾ, ਐ ਕਹੀ, ਐ ਨਹੀਂ ਮਾਰਨੀ, ਐ ਮਾਰਨੀ ਐ, ਐ ਕਰਕੇ। ਠੀਕ ਆ? ਜਿਹੜਾ ਘਾਹ ਸਾਰਾ ਇਕੱਠਾ ਕਰ ਲਓ, ਪੱਟ ਦੋ ਐ ਸਾਰੇ ਨੂੰ। ਆ ਲੈ, ਫੜ। ਚੱਲ। ਘਾਹ ਨੂੰ ਪੱਟ ਕੇ ਤੇ ਸਾਰਾ ਘਾਹ ਪਿੱਛੇ ਰੋਲ ਦੇਣਾ, ਚੰਗਾ। ਰੋਲ ਕੇ ਆਹ ਢੇਰ ਨਹੀਂ ਵੱਜਿਆ ਪਿਆ ਘਾਹ ਵਾਲਾ ਜਿਹੜਾ, ਤੇ ਇਹਦੇ ਉੱਤੇ ਸੁੱਟ ਦੇਣਾ ਤੇ ਕੀੜਾ ਹੀ ਨਾ ਮਰਨ ਦੇ ਜੇ, ਕੀੜੇ ਨਾ ਵੱਢੀ ਜਾਏ ਜੇ ਵਿੱਚ। ਡੂੰਘੇ ਟੱਕ ਨਾ ਮਾਰੀਂ। ਉਦੋਂ ਬਾਅਦ ਆਹ ਸਾਰੇ ਬਾਥੂ ਬੂਥੂ ਦੇ ਬੂਟੇ ਪੱਟ ਕੇ ਐ ਸਫਾਈ ਕਰ ਦਿਓ ਇੱਥੇ। ਆਹ ਨਿੰਮਾਂ ਦੇ ਥੱਲੇ ਆਸੇ ਪਾਸੇ ਸਾਰਾ ਘਾਹ ਪੱਟ ਦਿਓ ਜੇ, ਚੰਗਾ। ਮੁੜ ਕੇ ਇੱਥੇ ਬਹਿਣ ਬੂਹਣ ਨੂੰ ਆਪਾਂ ਵੀਡੀਓ ਬਣਾਇਆ ਕਰਾਂਗੇ ਥੱਲੇ ਬਹਿ ਕੇ, ਤੇ ਮੰਜਾ ਡਾਹਵਾਂਗੇ ਆਪਾਂ ਲਿਆ ਕੇ ਇੱਕ, ਚੰਗਾ। ਹਾਂ, ਆਹ ਸਾਰਾ ਘਾਹ ਘੂਹ ਜਿੰਨਾ ਖੜ੍ਹਾ ਇੱਥੇ, ਪਹਿਲਾਂ ਇਹਨੂੰ ਕਿਆਰੀ ਨੂੰ ਵਿਹਲੀ ਕਰੋ, ਉਦੋਂ ਬਾਅਦ ਇਹਨੂੰ ਪੱਟਣਾ। ਆਹ ਕਾਨੇ ਕੂਨੇ ਚੱਕ ਕੇ ਤੇ ਇੱਥੇ ਅੱਗ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਿੱਕੇ ਯੁਵਰਾਜ ਆਪਣਾ, ਤੁਹਾਨੂੰ ਮਿਲਾਉਂਦੇ ਹਾਂ ਉਹਦੇ ਨਾਲ, ਹੈਂ। ਦਵਾਈ ਲਈ ਜਾਂਦਾ, ਦਿਖਾਉਂਦੇ ਆ। ਵੇਖੋ, ਵਿਖਾਉਂਦੇ ਆਪਾਂ। ਹਾਂ, ਕੀ ਕਰਦਾ? ਦਵਾਈ ਪੀ ਜਾਣਾ? ਆਏ ਓਏ, ਓ ਯੁਵਰਾਜ, ਦਵਾਈ ਪੀਣਾ ਤੂੰ? ਹੈਂ? ਦਵਾਈ ਪੀਂਦਾ ਪਿਆ? ਅੱਖਾਂ ਵੇ ਮੀਚ ਲੀਆਂ ਹੁਣ, ਵੇਖ ਲੈ ਇਹਨੇ। ਹੈਂ? ਹੈਂ?
ਕਹਿੰਦਾ ਡਿਸਟਰਬ ਨਾ ਕਰ, ਸੌਣਾ।
ਵੇਖਦਾ, ਵੇਖਦਾ, ਵੇਖਦਾ ਮੁੰਡਾ, ਵੇਂਹਦਾ, ਵੇਂਹਦਾ। ਉਹ ਵੇਖਣ ਲੱਗ ਗਿਆ, ਅੱਖਾਂ ਖੋਲ੍ਹ ਕੇ, ਆਏ ਅੱਖਾਂ ਖੋਲ੍ਹ ਕੇ ਵੇਖਣ ਲੱਗ ਗਿਆ ਤੂੰ।
ਚੱਕ ਫਿਰ।
ਫਿਰ ਸੌਂ ਗਿਆ? ਸੌਂਦਾ ਜਾਣਾ? ਹੈਂ? ਚੂੰ ਚੂੰ ਕਰਦਾ।